ਜਲੰਧਰ ਦੇ ਗੜ੍ਹਾ ਇਲਾਕੇ ਦੇ ਵਿੱਚ ਬੀਤੀ ਦੇਰ ਰਾਤ ਹਾਈ ਵੋਲਟੇਜ ਡਰਾਮਾ ਹੋ ਗਿਆ। ਜੀ ਹਾਂ, ਕਿਉਂਕਿ ਇੱਥੇ ਇੱਕ ਸ਼ਰਾਬ ਦੇ ਨਸ਼ੇ 'ਚ ਧੁੱਤ ਲੜਕੀ ਨੂੰ ਪਾਇਆ ਗਿਆ। ਸ਼ਰਾਬ ਦੇ ਨਸ਼ੇ 'ਚ ਧੁੱਤ ਲੜਕੀ ਨੇ ਖੂਬ ਹੰਗਾਮਾ ਕੀਤਾ। ਸ਼ਰਾਬ 'ਚ ਟੱਲੀ ਕੁੜੀ ਨੇ ਖੂਬ ਭੜਥੂ ਪਾਇਆ, ਜਿਸ ਨਾਲ ਪੁਲਿਸ ਨੂੰ ਵੀ ਭਾਜੜਾਂ ਪੈ ਗਈਆਂ। ਨਸ਼ੇ 'ਚ ਧੁੱਤ ਲੜਕੀ ਆਟੋ ਵਿੱਚ ਸਵਾਰ ਹੋ ਕੇ ਮੁਹੱਲੇ ਵਿੱਚ ਪਹੁੰਚੀ ਸੀ। ਦੱਸ ਦਈਏ ਕਿ ਪਹਿਲਾਂ ਇਸਨੇ ਆਟੋ ਡਰਾਈਵਰ ਨੂੰ ਕਿਹਾ ਕਿ ਮੈਨੂੰ ਬੱਸ ਸਟੈਂਡ ਛੱਡ ਦਿਓ। ਬੱਸ ਸਟੈਂਡ ਤੋਂ ਬਾਅਦ ਫਿਰ ਉਸਨੇ ਕਿਹਾ ਕਿ ਮੈਨੂੰ ਗੜੇ ਲੈ ਜਾਓ ਤੇ ਉਸ ਤੋਂ ਬਾਅਦ ਆਟੋ 'ਚੋਂ ਉਤਰਨ ਤੋਂ ਮਨਾ ਕਰ ਦਿੱਤਾ। ਸ਼ਰਾਬੀ ਲੜਕੀ ਵੱਲੋਂ ਗਾਲੀ ਗਲੋਚ ਵੀ ਕੀਤੀ ਗਈ, ਜਿਸ ਮਗਰੋਂ ਮੁਹੱਲਾ ਵਾਸੀ ਵੀ ਭੜਕ ਗਏ। ਮਾਮਲਾ ਇੰਨਾ ਵੱਧ ਗਿਆ ਕਿ ਮੌਕੇ ਤੇ ਪੁਲਿਸ ਨੂੰ ਬੁਲਾਉਣਾ ਪਿਆ। ਇਸ ਮਗਰੋਂ ਪੁਲਿਸ ਨੇ 108 ਐਂਬੂਲੈਂਸ ਨੂੰ ਬੁਲਾਇਆ ਅਤੇ ਉਸ ਨੂੰ ਹਸਪਤਾਲ ਭੇਜਿਆ ਗਿਆ। ਜੀ ਹਾਂ, ਯਾਨੀ ਕਿ ਲੜਕੀ ਜੋ ਸ਼ਰਾਬ ਦੇ ਨਸ਼ੇ ਦੇ ਵਿੱਚ ਸੀ, ਉਸ ਨੂੰ ਹਸਪਤਾਲ ਭੇਜ ਦਿੱਤਾ ਗਿਆ। ਲੜਕੀ ਨੂੰ ਭੇਜ ਕੇ ਪੁਲਿਸ ਨੇ ਕਿਸੇ ਤਰ੍ਹਾਂ ਮਾਮਲਾ ਸ਼ਾਂਤ ਕਰਵਾਇਆ ਤੇ ਕਾਰਵਾਈ ਦਾ ਭਰੋਸਾ ਦਿੱਤਾ। ਦਰਅਸਲ ਈ ਰਿਕਸ਼ਾ ਸਵਾਰ ਨੂੰ ਗੜ੍ਹਾ ਚੌਂਕ ਨੇੜੇ ਇੱਕ ਮਹਿਲਾ ਸਵਾਰੀ ਮਿਲੀ। ਉਸਨੇ ਈ ਰਿਕਸ਼ਾ ਚਾਲਕ ਨੂੰ ਬੱਸ ਸਟੈਂਡ ਨੇੜੇ ਉਤਾਰਨ ਦੇ ਲਈ ਕਿਹਾ। ਈ ਰਿਕਸ਼ਾ ਚਾਲਕ ਉਸ ਨੂੰ ਬੱਸ ਸਟੈਂਡ ਲੈ ਗਿਆ। ਈ ਰਿਕਸ਼ਾ ਚਾਲਕ ਜਦੋਂ ਬੱਸ ਸਟੈਂਡ ਤੇ ਪਹੁੰਚਿਆ ਤਾਂ ਲੜਕੀ ਨੇ ਕਿਹਾ ਕਿ ਉਸ ਨੂੰ ਮੁੜ ਗੜ੍ਹਾ ਨੇੜੇ ਉਤਾਰ ਦਿੱਤਾ ਜਾਵੇ। ਜਦੋਂ ਰਿਕਸ਼ਾ ਚਾਲਕ ਲੜਕੀ ਨੂੰ ਲੈ ਕੇ ਦੁਬਾਰਾ ਗੜ੍ਹਾ ਪਹੁੰਚਿਆ ਤਾਂ ਉਹ ਈ ਰਿਕਸ਼ਾ ਦੇ ਅੰਦਰ ਹੀ ਡਿੱਗ ਗਈ। ਇਸ ਮਗਰੋਂ ਰਿਕਸ਼ਾ ਚਾਲਕ ਲੜਕੀ ਨੂੰ ਆਪਣੇ ਇਲਾਕੇ ਦੇ ਵਿੱਚ ਲੈ ਗਿਆ। ਇਲਾਕੇ ਦੀਆਂ ਔਰਤਾਂ ਨੇ ਲੜਕੀ ਨੂੰ ਹੇਠਾਂ ਉਤਾਰਨ ਦੇ ਲਈ ਆਈਆਂ ਅਤੇ ਸ਼ਰਾਬੀ ਲੜਕੀ ਨੇ ਗਾਲੀ ਗਲੋਚ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਇਹ ਹੰਗਾਮਾ ਵੱਧ ਗਿਆ। ਇਸ ਤੋਂ ਬਾਅਦ ਪੁਲਿਸ ਆਈ ਅਤੇ ਪੁਲਿਸ ਨੇ ਐਂਬੂਲੈਂਸ ਬੁਲਾ ਕੇ ਉਸ ਲੜਕੀ ਨੂੰ ਹਸਪਤਾਲ ਪਹੁੰਚਾਇਆ। ਕੀ ਇਹ ਪੂਰਾ ਮਾਮਲਾ, ਤੁਸੀਂ ਵੀ ਸੁਣੋ।
ਇਹ ਮੈਂ ਕੁੜੀ ਮੇਰੀ ਸ਼ਾਮੀ ਆ ਦਿਆਨੰਦ ਚੌਂਕ ਤੋਂ ਬੈਠੀ ਸੀਗੀ, ਕਹਿੰਦੀ ਮੈਂ ਬੱਸ ਸਟੈਂਡ ਜਾਣਾ। ਇਹ ਚੰਗੀ ਭਲੀ ਸੀਗੀ ਤੇ ਮੈਨੂੰ ਮੈਂ ਬੱਸ ਸਟੈਂਡ ਲੈ ਕੇ, ਨਾਲ ਦੋ ਹੋਰ ਵੀ ਸਵਾਰੀ ਬੈਠੀਆਂ ਸੀਗੀਆਂ, ਉਹ ਉਤਰ ਗਈਆਂ।
ਜੀ। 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 ਜੀ।
ਇਹਨੂੰ ਮੈਂ ਕਿਹਾ ਭੈਣ ਜੀ ਬੱਸ ਸਟੈਂਡ ਆ ਗਿਆ ਤੇ ਆ ਜਾਓ।
ਜੀ।
ਤੇ ਫਿਰ ਕਹਿੰਦੀ ਮੈਂ ਗੜੇ ਜਾਣਾ ਵਾਪਸ।
ਜੀ।
ਠੀਕ ਹੈ, ਮੈਂ ਗੜੇ ਵਾਪਸ ਲਿਆਉਣ ਲੱਗਾ, ਡਿਫੈਂਸ ਕਲੋਨੀ ਮੋੜ ਦੇ ਉੱਤੇ ਇੱਕ ਹੋਰ ਮੁੰਡਾ ਨਾਲ ਬਹਿ ਗਿਆ ਪਿੱਛੋਂ, ਮੈਨੂੰ ਕਹਿੰਦਾ ਦਇਆਨੰਦ ਚੌਂਕ ਤੇ ਜਾਣਾ ਮੈਂ।
ਹੂੰ। ਹੂੰ। ਹੂੰ।
ਤੇ ਮੈਂ ਕਿਹਾ ਭਾਜੀ ਬਹਿ ਜਾਓ ਨਾਲ।
ਜੀ।
ਇਹ ਤਾਜ ਹੋਟਲ ਦੇ ਕੋਲ ਆਏ ਤੇ ਕੁੜੀ ਫਰਸ਼ ਦੇ ਉੱਤੇ ਡਿੱਗੀ। ਉਹ ਮੁੰਡੇ ਨੇ ਫੜਿਆ, ਕਹਿੰਦਾ ਭਾਜੀ ਡਿੱਗ ਪਈ।
ਮੈਂ ਤੁਹਾਡੇ ਰਿਕਸ਼ੇ ਤੋਂ ਜਿਹੜਾ ਆ ਬਾਹਰ ਗਿਰ ਗਈ?
ਨਹੀਂ, ਬਾਹਰ ਨਹੀਂ ਗਿਰੀ, ਫਰਸ਼ ਤੇ ਡਿੱਗੀ ਜੇ ਅੰਦਰ ਹੀ ਆਟੋ ਦੇ ਫਰਸ਼ ਤੇ ਡਿੱਗੀ।
ਆਟੋ ਦੀ ਫਰਸ਼ 'ਤੇ? ਜੀ।
ਤੇ ਮੁੰਡਾ ਕਹਿੰਦਾ ਭਾਜੀ ਰੁਕੇ ਰੁਕੇ, ਉਹ ਡਿੱਗੀ ਡਿੱਗੀ ਕੁੜੀ।
ਹੂੰ।
ਮੈਂ ਦਬਾ ਦਬਾ ਆਟੋ ਰੋਕਿਆ ਤੇ ਹੋਰ ਵੀ ਉੱਥੇ ਲੋਕੀ ਇਕੱਠੇ, ਮੁੰਡੇ ਇਕੱਠੇ ਹੋ ਗਏ, ਬੰਦੇ ਕਾਫੀ ਆਉਣ ਜਾਣ ਵਾਲੇ, ਤੇ ਮੈਨੂੰ ਕਹਿੰਦੇ 7 ਨੰਬਰ ਥਾਣੇ ਲੈ ਜਾ।
ਜੀ। ਜੀ।
ਮੈਂ ਫਿਰ ਸਿੱਧਾ ਘਰੇ ਲੈ ਕੇ ਆਇਆ, ਆਪਣੀ ਵਾਈਫ ਨੂੰ ਨਾਲ ਲਿਆ ਤੇ 7 ਨੰਬਰ ਥਾਣੇ ਗਏ ਜੀ।
ਹੂੰ। ਕਿੰਨੇ ਕੁ ਵਜੇ ਦੀ ਇਹ ਜਿਹੜੀ ਘਟਨਾ ਹੈਗੀ ਹੈ?
ਉਹ 8, 8:15 ਵਜੇ ਲੈ ਗਏ ਥਾਣੇ।
ਓਕੇ।
ਉਹ ਉਸੇ ਟਾਈਮ ਹੀ ਲੈ ਗਏ ਸੀ ਥਾਣੇ ਜਦੋਂ ਇਹ ਡਿੱਗੀ।
ਹੂੰ। ਜਦੋਂ ਤੁਸੀਂ ਇਹਨੂੰ ਇੱਥੋਂ ਬਿਠਾਇਆ ਆਪਣੇ ਚੌਂਕ ਤੋਂ, ਜਿੱਥੋਂ ਤੁਸੀਂ ਗੱਲ ਕਰਦੇ ਪਏ ਹੋ, ਕਿ ਉਸ ਟਾਈਮ ਲੜਕੀ ਦੇ ਜਿਹੜੇ ਹਾਲਾਤ ਸੀਗੇ ਉਹ ਕਿਹੋ ਜਿਹੇ ਸੀਗੇ?
ਹਾਂਜੀ। ਉਸ ਟਾਈਮ ਬਿਲਕੁਲ ਸਹੀ ਸੀਗੀ, ਚੰਗੀ ਭਲੀ ਸੀਗੀ, ਤੇ ਬਾਅਦ ਚ ਯਕਦਮ ਹੀ ਫਰਸ਼ ਦੇ ਉੱਤੇ ਡਿੱਗ ਪਈ।
ਓਕੇ। ਹੂੰ।
ਵਾਪਸ ਕਹਿੰਦੀ ਕਿ ਮੈਂ ਗੜੇ ਜਾਣਾ ਵਾ, ਤੇ ਤਾਜ ਹੋਟਲ ਦੇ ਕੋਲ ਆ ਕੇ ਤੇ ਯਕਦਮ ਹੀ ਫਰਸ਼ ਦੇ ਉੱਤੇ ਡਿੱਗ ਪਈ।
ਹੂੰ। ਹੂੰ। ਹੂੰ।
ਹਾਂਜੀ।
ਉਸ ਤੋਂ ਬਾਅਦ ਫਿਰ ਤੁਸੀਂ ਥਾਣੇ ਗਏ, ਫਿਰ ਕੀ ਹੋਇਆ?
ਹਾਂਜੀ, ਥਾਣੇ ਮੈਂ ਆਪਣੀ ਵਾਈਫ ਨੂੰ ਲੈ ਗਿਆ ਤੇ ਇਹ ਮੇਰੇ ਆਟੋ ਦੀ ਬੈਟਰੀ ਵੀ ਘੱਟ ਸੀਗੀ। ਇਹ ਕਹਿੰਦੇ ਕਿ ਸਿਵਲ ਹਸਪੀਟਲ ਲੈ ਗਿਆ।
ਹੂੰ।
ਠੀਕ ਹੈ ਜੀ। ਅਤੇ ਮੈਂ ਫਿਰ ਆਪਣੇ ਘਰੇ ਬੈਟਰੀ ਕਾਫੀ ਟਾਈਮ ਲੱਗਦਾ, 10-12 ਘੰਟੇ ਲੱਗਦੇ ਚਾਰਜ ਕਰਨ ਨੂੰ, ਯਕਦਮ ਚਾਰਜ ਨਹੀਂ ਹੁੰਦੀ ਹੈ ਬੈਟਰੀ ਈ ਰਿਕਸ਼ਾ ਦੀ।
ਜੀ। ਹੂੰ।
ਅਤੇ ਮੈਂ ਫਿਰ ਆਪਣੇ 112 'ਤੇ ਕਾਲ ਕੀਤੀ।
ਜੀ।
ਫਿਰ ਪੁਲਿਸ ਫਿਰ ਘੰਟੇ ਅੱਧੇ ਪੌਣੇ ਘੰਟੇ ਬਾਅਦ ਆਈ ਅਤੇ ਲੇਡੀਜ਼ ਕੰਸਟੇਬਲ ਕੋਈ ਨਾਲ ਕੋਈ ਨਹੀਂ ਸੀ।
ਹੂੰ। ਕਿਉਂਕਿ ਕਾਫੀ ਲੰਬਾ ਸਮਾਂ ਹੋ ਗਿਆ, ਪਤਾ ਲੱਗਿਆ ਸੀਗਾ ਲੇਡੀਜ਼ ਕੌਣ ਹੈ ਕੌਣ ਨਹੀਂ, ਕਿਉਂਕਿ ਉਹ ਹੱਥੋਂ ਪਾਈ ਵੀ ਕਰਦੀ ਪਈ ਸੀਗੀ ਇੱਥੇ ਲੋਕਾਂ ਨਾਲ।
ਹਾਂਜੀ। ਹਾਂਜੀ, ਮੇਰੇ ਸਾਡੇ ਆਪਣੇ ਮੇਰੀ ਭਰਜਾਈਆਂ ਮੇਰੀਆਂ, ਮੇਰੇ ਘਰ ਦੀ ਨੇ ਰੋਟੀ ਵੀ ਦਿੱਤੀ ਉਹਨੂੰ ਹੁਣ, ਅਤੇ ਉਹਨੇ ਰੋਟੀ ਵੀ ਨਹੀਂ ਚੱਕ ਕੇ ਮਾਰੀ ਉਹਨੂੰ ਬਾਹਰ, ਅੱਗੋਂ ਹੱਥੀਂ ਪੈਂਦੀ ਸੀ ਅੱਗੋਂ।
ਜੀ। ਜੀ।
ਹਾਂਜੀ।
ਹੁਣ ਪੁਲਿਸ ਆਈ ਸੀਗੀ?
ਹਾਂਜੀ, ਪੁਲਿਸ ਆਈ ਅਤੇ ਉਹ ਆਪਣੇ ਐਂਬੂਲੈਂਸ 'ਚ ਲੈ ਗਏ ਉਹਨੂੰ।
ਲੜਕੀ ਨੂੰ ਲੈ ਗਈ ਹੈ।
ਹਾਂਜੀ, ਲੈ ਗਏ ਲੜਕੀ ਨੂੰ।
ਓਕੇ, ਕੀ ਤੁਸੀਂ ਮੰਗ ਕੀਤੀ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੈਂ ਇਹੀ ਮੰਗ ਕੀਤੀ ਕਿ ਮੈਂ ਹੁਣ ਮੇਰਾ ASI ਸਾਹਿਬ ਮੇਰਾ ਨੰਬਰ ਲਿਖ ਕੇ ਲੈ ਗਏ ਆ, ਐਡਰੈਸ ਲੈ ਕੇ ਲੈ ਗਏ ਆ।
ਜੀ।
ਅਤੇ ਉਹ ਪਹਿਲੇ ਵੀ ਲੇਡੀਜ਼ ਮੇਰੀ ਦੀਦੀ ਨਾਲ ਕਾਫੀ ਮਤਲਬ ਕਿ ਇੱਦਾਂ ਉੱਚੀ ਉੱਚੀ ਬੋਲਦੇ ਸੀਗੇ ਅਤੇ ਉਹ ਸਵਾਲ ਪੁੱਛਦੇ ਅਤੇ ਅੱਗੋਂ ਗਲਤ ਜਵਾਬ ਦਿੰਦੇ ਸੀਗੇ।
ਜੀ। ਜੀ।
ਅਤੇ ਬਾਅਦ 'ਚੋਂ ਆਪਣੇ
ਕੀ ਲੱਗਦਾ ਜੇ ਪ੍ਰਸ਼ਾਸਨ ਦਾ ਬਿਹੇਵੀਅਰ ਹੀ ਇੱਦਾਂ ਦਾ ਰਹੂਗਾ ਤੇ ਆਮ ਜਨਤਾ ਫਿਰ ਕਿਹਦੇ ਭਰੋਸੇ ਹੈ?
ਨਹੀਂ, ਕਿਸੇ ਭਰੋਸੇ ਨਹੀਂ, ਕਿਸੇ ਭਰੋਸੇ ਨਹੀਂ।
Subscribe to One India channel and never miss an update.